ਮੈਦਾਨਾਂ 'ਚ। ਇਧਰ ਕੋਟਲੀ ਦਾ ਕਦੇ ਜੀਤ ਹੈ ਤੇ ਨਾਲ ਦੇਖਾਂਗੇ ਵੀ ਸਰਪੰਚ ਵਰਗੇ ਮੁੰਡੇ ਆ। ਆਓ ਦੇਖਾਂਗੇ ਟੱਕਰ ਸਿਰੇ ਦੀ ਪਹਿਲੀ ਕਬੱਡੀ ਤੇ। ਆਓ ਥਰਾਜ ਵਾਲਾ ਕਹਿੰਦੇ ਸਿੰਮਾ ਇਸ ਵੇਲੇ ਨੌਜਵਾਨ ਕਹਿੰਦੇ ਨੰਬਰ ਆਪਣੀ ਟੀਮ ਲਈ ਜੋੜ ਗਿਆ। ਆ ਕਹਿੰਦੇ ਓਏ ਅੰਮ੍ਰਿਤਸਰੀਆ ਮੁੰਡਾ ਹੈ, ਇਹਦੇ ਐਕਸ਼ਨਾਂ ਦੀ ਦੁਨੀਆ ਮੁਰੀਦਾ ਹੈ, ਇਹ ਹੱਸ ਹੱਸ ਕੇ ਕਬੱਡੀਆਂ ਪਾਉਂਦਾ। ਦਬੁਰਜੀ ਵਾਲਾ ਦੀਪ ਆ ਗਿਆ ਸ਼ਰਨਿਆ।
ਦਬੁਰਜੀ ਵਾਲੇ ਦੀਪ ਦੀ ਕਹਿੰਦੇ ਰੇਡ ਪੈ ਰਹੀ ਹੈ ਮੇਰੇ ਵੀਰੋ। ਦਾਰਾਪੁਰੀਆ ਹੈਰੀ ਆ, ਹੈਰੀ ਆ, ਇਹ ਹੈਰੀ ਆ। ਇੱਥੇ ਰੱਖ, ਇੱਥੇ ਰੱਖ।
ਓ ਮੇਲੇ ਸਵਾਦ। ਆਓ ਸਾਹਮਣੇ, ਸਾਹਮਣੇ, ਸਾਹਮਣੇ ਮੇਲਾ ਕਹਿੰਦੇ ਚੋਟੀ ਦਾ। ਇਹ ਕਹਿੰਦੇ
ਤਖਤੂਪੁਰੇ ਦੇ ਜਿੰਨੇ ਜੱਫੇ ਲਾਉਣਗੇ, ਜੱਸਾ ਫਰਿਜੜੋ, ਗੁਰਿੰਦਰ ਠੇਕੇਦਾਰ ਵੱਲੋਂ ਓਨੇ 500 ਹੋਣਗੇ, ਨਾਲ ਧੂਰ ਕੋਟੀਏ ਜੈਲੇ ਵੱਲੋਂ। ਲਓ ਪੁਆਇੰਟ ਜਿਹੜਾ ਗੋਲਡੀ।
ਉਧਰਲੇ ਪਾਸੇ ਗੋਲਡੀ USA, happy sarpanch ਤੇ ਪ੍ਰਦੀਪ ਦਾ ਹਰ ਇੱਕ ਜੱਫਾ 1100 ਦਾ ਹੋਣਾ ਹੈ। ਆਹ ਦਬੁਰਜੀ ਵਾਲਾ ਦੀਪ ਆ ਗਿਆ ਹੈ। ਇੱਕ ਕੰਨੀ ਤੇ ਕਹਿੰਦੇ ਦਾਰਾਪੁਰੀਆ ਹੈਰੀ ਲੱਗਿਆ ਹੋਇਆ ਹੈ। ਇਹ ਵੀ ਇਸ ਸਾਲ ਖੇਡ ਆਇਆ ਕਹਿੰਦੇ ਮਾਲਵੇ ਦੀ ਖੇਡ ਕਲੱਬ ਦੇ ਲਈ, ਰਾਮੂ ਵਾਲੀ ਜੱਗੀ ਦੀ ਟੀਮ ਦੇ ਲਈ। ਆਏ ਓਏ।
ਨਹੀਂ ਓ ਰੀਸਾਂ ਤੇਰੀਆਂ ਦਬੁਰਜੀ ਵਾਲਿਆ, ਲਾੜ ਚੌਲ ਹੋਣਾਂ ਦਾ ਚਹੇਤਾ। ਲਓ ਸਾਹਮਣੇ ਸੀਮਾ ਥਰਾਜ ਵਾਲਾ, ਕੋਟਲੀ ਵਾਲਾ, ਇਹ ਕੋਟਲੀ ਵਾਲਾ।
ਆਓ ਸਾਹਮਣੇ, ਸਾਹਮਣੇ ਨੌਜਵਾਨ ਕਹਿੰਦੇ ਥਰਾਜ ਵਾਲਾ ਭੱਜ ਗਿਆ। ਨੰਬਰ ਜਿਹੜਾ ਕਹਿੰਦੇ ਇਸ ਵੇਲੇ ਆਓ ਰੇਡਰ ਨੇ ਆਪਣੀ ਟੀਮ ਲਈ ਜੋੜ ਦਿੱਤਾ। ਦਬੁਰਜੀ ਵਾਲਾ ਫੇਰ ਆ ਗਿਆ। ਉਹ ਦਬੁਰਜੀ ਵਾਲਾ ਬਾਰ-ਬਾਰ ਆਉਂਦਾ ਹੈ ਤੇ ਦਾਰਾਪੁਰੀਆ ਵੀ ਬਾਰ-ਬਾਰ ਮੂਹਰੇ ਹੁੰਦਾ। ਟੱਕਰ ਸਿਰੇ ਦੀ ਹੈ, ਇੱਕ ਪਾਸੇ ਥਰਾਜ ਵਾਲੇ ਮੁੰਡੇ ਆ ਤੇ ਆ ਕਹਿੰਦੇ ਲੰਬੀਆਂ ਵਾਟਾਂ ਤੈਅ ਕਰਕੇ ਇਹ ਕਹਿੰਦੇ ਨੌਜਵਾਨ ਮਾਝੇ ਦੇ ਵਿੱਚੋਂ ਚੱਲ ਕੇ ਆਇਆ ਹੈ। ਦਬੁਰਜੀ ਵਾਲੇ ਫੇਰ ਉਹੀ, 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 ਉਹੀ। ਹਾਏ ਓ ਮੇਰਾ ਰੱਬਾ। ਓ ਲੋਈਆਂ ਘੁੰਮ ਗਈਆਂ। ਆਓ ਲੋਈਆਂ ਘੁੰਮ ਗਈਆਂ, ਲੋਈਆਂ ਘੁੰਮ ਗਈਆਂ। ਅਗਲੀ ਕਬੱਡੀ ਪਾਉਂਦੇ ਵੀ ਬਾਈ ਸਰਨਿਆ ਕਰਦੇ ਗੱਲ।
ਲਓ ਅਗਲੀ ਕਬੱਡੀ ਗੋਲਡੀ ਬੱਜੋਆਣੀਆ ਹੈ, ਗਲ ਦੇ ਵਿੱਚ ਗਾਨੀ ਹੈ, ਅੱਥਰੀ ਜਵਾਨੀ ਹੈ।
ਆਓ ਬੱਜੋਆਣੀਆ ਗੋਲਡੀ ਕਬੱਡੀ ਪਾ ਰਿਹਾ ਹੈ। ਇਧਰ ਕੋਟਲੀ ਵਾਲਾ ਪਰ ਆਓ ਪਾ ਓਏ ਨੌਜਵਾਨ ਹੈ। ਬੱਜੋਆਣੀਆ ਗੋਲਡੀ ਇੱਕ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜ ਗਿਆ। ਜੇ ਸਰਪੰਚ ਜੱਫਾ ਲਾਵੇ ਤੇ ਹਰਪ੍ਰੀਤ ਸਰਪੰਚ ਬਿਲਾਸਪੁਰੀਆ, ਉਹ ਕਹਿੰਦਾ ਵੀ 500 ਦੇ ਦਿਆਂਗੇ। ਪਰ ਉਧਰਲੇ ਪਾਸੇ ਆਹ ਦਬੁਰਜੀ ਵਾਲਾ ਦੀਪ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਤਖਤੂਪੁਰੇ ਦਾ ਮੇਲਾ ਹੈ, ਲੋਈਆਂ ਘੁੰਮਦੀਆਂ, ਬਾਜੇ ਵੱਜਦੇ ਆ ਤੇ ਮੁੰਡਾ ਹੱਸ ਹੱਸ ਕੇ ਉਹ ਬਾਰ-ਬਾਰ।
ਬੋਲੇ ਸੋ ਨਿਹਾਲ।
ਇੱਥੇ ਰੱਖ। ਦਾਰਾਪੁਰੀਆ, ਦਾਰਾਪੁਰੀਆ, ਦਾਰਾਪੁਰੀਆ ਵੇਖ ਲੈ।
ਤੇ ਮਾਣ ਕਰਦਾ ਬਨੇਂਦਰਾ ਭਿੰਡਰਾਂ ਵਾਲਾ ਹੈਰੀ ਦਾਰਾਪੁਰੀਏ ਤੇ। ਡਬਲ ਟੱਚ ਹੋ ਗਿਆ, ਡਬਲ ਟੱਚ ਹੋ ਗਿਆ। ਅੰਕ ਜਿਹੜਾ ਸਿੰਮੇ ਦਾ। ਲੈ ਵੀ ਸ਼ੀਰਿਆ, ਕੋਈ ਗੱਲ ਨਹੀਂ ਦੀਪ ਸਿਆਂ, ਹੱਸ ਹੱਸ ਕਬੱਡੀਆਂ ਪਾਉਣੀਆਂ।
ਆਹ ਦਬੁਰਜੀ ਵਾਲਾ ਫੇਰ ਆ ਗਿਆ, ਮੈਚ ਚੋਟੀ ਦਾ ਏ। ਆਹ ਲੋਈਆਂ ਘੁੰਮਦੀਆਂ, ਹੂਟਿੰਗ ਹੁੰਦੀ ਐ। ਮੇਲਾ ਕਹਿੰਦੇ ਮਾਘੀ ਦਾ ਚੱਲਦਾ ਐ, ਇੱਥੇ ਆਹੀ ਕੁਝ ਹੁੰਦਾ ਐ। ਆਹ ਸਾਹਮਣੇ ਕਹਿੰਦੇ ਦਬੁਰਜੀ ਵਾਲਾ ਫੇਰ, ਪਰ ਇਧਰਲੇ ਪਾਸੇ ਥਰਾਜ ਵਾਲਾ।
ਕਾਲੂ,
ਆਹ ਕਾਲੂ, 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 ਕਾਲੂ।
ਕਾਲੂ, ਕਾਲੂ, ਇਹ ਕਾਲੂ ਆ ਦੀਪ ਸਿਆਂ, ਸਿਰਾ ਗੱਭਰੂਆ। ਨਹੀਂ ਰੀਸਾਂ ਤੇਰੀਆਂ। ਉਧਰ ਜੱਸਾ ਫਰਿਜ਼ਨੋ ਕਹਿੰਦਾ ਵੀ 1100 ਕਰ ਦੋ, ਤੇ ਗੱਗੀ ਮਾਨ ਕਹਿੰਦਾ ਵੀ 1100 ਮੇਰੇ ਵੱਲੋਂ ਕਰ ਦੋ। 2200 ਦਾ ਜੱਫਾ ਹੈ।
ਵਾਕਈ, ਵਾਕਈ 2200 ਦਾ ਜੱਫਾ। ਗੋਲਡੀ ਸਾਡਾ ਵੀਰ ਆ USA ਵਾਲਾ, ਨਾਲ ਗੱਗੀ ਵਰਗੇ, ਜੱਸੇ ਵਰਗੇ ਵੀਰ ਆ। ਲੈ ਵੀ ਪ੍ਰਦੀਪ, ਅੱਜ ਬੁਲਟ ਮਿਲਣਾ ਹੈ ਤੇ ਬੁਲਟ ਵਾਲੇ ਕੰਮ ਕਰਨੇ ਪੈਣੇ ਆ ਗੱਭਰੂਆ। ਇਧਰਲੇ ਪਾਸੇ ਆਓ ਨੌਜਵਾਨ ਕਰੇ ਪ੍ਰਦੀਪ।
ਸ਼ੀਰਿਆ, ਪੈਂਦੇ ਬਿਨਾਂ ਢੋਲ ਤੋਂ ਭੰਗੜੇ, ਦੁਨੀਆ ਦੇਖਦੀ ਖੜ ਖੜ ਕੇ।
ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ ਜੜ ਜੜ ਕੇ। ਕਬੱਡੀ ਆਸਟ੍ਰੇਲੀਆ ਵਾਲਿਆਂ ਦਾ ਲਾਈਵ ਚੱਲਦਾ ਹੈ ਤੇ ਕਹਿੰਦੇ ਕਾਲੂ ਥਰਾਜ ਦੇ ਲਈ 500 ਪੁੱਜਦਾ ਕੀਤਾ ਵੀਰਾਂ ਨੇ। ਨਾਲ ਕਬੱਡੀ ਆਸਟ੍ਰੇਲੀਆ, ਕਬੱਡੀ ਜੰਕਸ਼ਨ, ਸਾਰੇ ਵੀਰਾਂ ਦਾ ਧੰਨਵਾਦ ਹੈ। ਗੋਲਡੀ ਵੀਰ ਹੈ, ਆਓ ਉਹੀ ਛੇੜ ਲਿਆ, ਉਹੀ ਛੇੜ ਲਿਆ ਹੈਰੀ ਆ
ਵਾਹ, ਵਾਹ, ਸੋਹਣੀ ਖੇਡ ਕਬੱਡੀ ਦੀ। ਨਹੀਂ, ਬਸ ਸੋਹਣੀ ਖੇਡ ਕਬੱਡੀ ਦੀ।
ਓਏ ਦਰਸ਼ਕ ਵੀਰੋ, ਮੈਚ ਕਿਵੇਂ ਲੱਗਦਾ? ਗਾਲ ਵਾਲਾ ਕਹਿੰਦਾ ਵੀ ਨੰਬਰ ਸਿੰਮੇ ਦਾ ਹੈ, ਗਾਲ ਵਾਲਾ ਕਹਿੰਦਾ ਵੀ ਨੰਬਰ ਥਰਾਜ ਦੀ ਟੀਮ ਦਾ ਹੈ। ਚੱਲਦਾ ਹੋਇਆ ਮੈਚ ਸਮਾਪਤ।